ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਭਿੰਡਰ ਕਲਾਂ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਇਹਨੂੰ ਧਰਮਕੋਟ। ਚਾਰ ਜਾਨਵਰ ਵਿਖਾਉਣੇ ਆ, ਭਾਅ ਹੋਣਗੇ ਜਮਾਂ ਹੀ ਜਾਇਜ਼। ਤਿੰਨ ਸੂਈਆਂ, ਇੱਕ ਗੱਭਣ, ਦੋ ਸੂਈਆਂ ਸਵਾਈਆਂ ਵਹਿੜਾਂ, ਇੱਕ ਸੂਈ ਸਵਾਈ ਮੱਝ ਤਾਜੀ, ਇੱਕ ਗੱਭਣ ਵਹਿੜ ਤਿਆਰ। ਇਨਫੋਰਮੇਸ਼ਨ ਲੈ ਦਿੰਦਾ, ਭਾਅ ਹੋਣਗੇ ਜਮਾਂ ਹੀ ਜਾਇਜ਼। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮ ਧਰਮਕੋਟ ਜੀ।
ਫੋਨ ਨੰਬਰ ਦੱਸ ਦਿਓ।
ਸੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ, ਸਤਵੰਜਾ ਪੰਜ ਸੌ ਪੈਂਹਠ।
ਇੱਥੋਂ ਹੀ ਚੱਲ ਪੋ, ਦੱਸੋ।
ਹਾਂਜੀ, ਇੱਥੇ ਕਰ ਲਓ ਜੀ। ਇਹ ਦੂਜੇ ਸੂਏ ਵਹਿੜ ਆ ਜੀ, ਇਹ ਥੱਲੇ ਦਸ ਕਿਲੋ ਦੁੱਧ ਚੋ ਕੇ ਅੱਜ ਹੀ ਆਈ ਆ। ਅਗਲਾ ਭਲਾ ਨੌ ਮੰਨ ਕੇ ਆ ਜੇ, ਕਿਲੋ ਘੱਟ ਹੀ ਮੰਨ ਲਵੇ। ਇਹਦੇ ਬਹਿਣੀ ਦੇ ਮਗਰਲਾ ਥਣ ਜੀ ਅੱਧਾ ਵਾ, ਠੀਕ ਹੈ ਜੀ, ਪਹਿਲਾ ਥਣ।
ਬਹਿਣੀ ਵਾਲਾ ਕਿੰਨੇ ਦੀ?
ਹਾਂਜੀ, ਬਹਿਣੀ ਵਾਲਾ। ਇਹ ਆਪਾਂ ਦੇ ਦਾਂਗੇ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਦਸ ਕਿਲੋ ਦੁੱਧ ਚੋ ਕੇ ਬਾਈ ਕਹਿੰਦਾ ਅੱਜ ਹੀ ਆਈ ਆ ਆਪਣੇ ਕੋਲੇ, ਬਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਯਾਰ ਭਾਅ ਤਾਂ ਜਾਇਜ਼ ਹੀ ਆ ਜਿਹਨੇ ਦੁੱਧ ਦਾ।
ਇਹਦੇ ਵੀ ਚੌਵੀ ਦਿਨ ਹੋ ਗਏ ਟੀਕਾ ਲੱਗੇ ਨੂੰ ਜੀ।
ਠੀਕ ਆ, ਚੌਵੀ ਕੁ ਦਿਨ ਹੋ ਗਏ ਬਾਈ ਕਹਿੰਦਾ ਇਹਦੀ ਏ ਆਈ ਹੋਈ ਨੂੰ, ਯਾਨੀ ਕਿ ਟੀਕਾ ਲੱਗੇ ਨੂੰ ਗਾਂਹ ਵਾਲੇ ਸੂਏ ਵਾਸਤੇ।
ਹਾਂਜੀ,
ਤੇ ਜਿਹੜੇ ਭੈਣ ਭਰਾ ਨੇ ਦੁੱਧ ਦਾ ਬੁੱਤਾ ਲਾਉਣਾ, ਥੋੜੇ ਪੈਸੇ ਲਾਉਣੇ ਆ, ਦਸ ਕਿਲੋ ਦੁੱਧ ਹੈ, ਬਾਈ ਹਜ਼ਾਰ ਮੁੱਲ ਹੈ। ਆ ਜਿਹੜੇ ਪਾਸੇ ਆਪਾਂ ਬਹਿ ਕੇ ਚਵਾਈ ਕਰਦੇ ਆ, ਤੇ ਆ ਮਗਰਲਾ ਥਾਣ ਅੱਧਾ, ਜੇ ਪਰਲੇ ਥਾਣ 'ਚ ਚਾਰ ਕਿਲੋ ਦੁੱਧ ਆ ਤੇ ਮਗਰਲੇ 'ਚ ਔਰਲੇ 'ਚ ਦੋ ਕਿਲੋ ਹੀ ਆ। ਦੂਜੇ ਤਿੰਨੇ ਥਾਣ ਓਕੇ ਆ ਜਮਾਂ,
ਭੂਰ ਨਹੀਂ ਛੱਟਾ ਨਹੀਂ ਜੀ ਕੋਈ।
ਭੂਰ ਨਹੀਂ ਕੋਈ, ਛਿੱਟਾ ਨਹੀਂ, ਸੀਲ ਸਾਊ ਪੂਰੀ ਆ। ਮੁੱਲ ਵੀ ਕਿਹੜਾ ਫਿਰ ਬਾਈ ਹਜ਼ਾਰ ਜਾਇਜ਼ ਹੀ ਭਾ, ਦੁੱਧ ਵੀ ਦਸ ਕਿਲੋ ਆ। ਦੋ ਨੰਬਰ ਤੇ ਆ ਜਾ।
ਇਹ ਜੀ ਤੀਜੇ ਸੂਏ ਸੂਈ ਆ ਜੀ, ਇਹ ਕੱਲ ਸ਼ਾਮ ਦੀ ਸੂਈ ਆ ਜੀ। ਆ ਬੱਚਾ ਜੀ ਦਾ ਮਗਰ।
ਆ ਬੱਚਾ, ਬੱਚਾ ਤਾਂ ਬਹੁਤ ਚੰਗਾ ਪਰ ਹੈਗਾ ਬੱਚਾ ਭੱਬੂ ਆ, ਜੇ ਕਿਤੇ ਵੱਛੀ ਹੁੰਦੀ ਕਾਹਨੂੰ ਗੱਲਾਂ ਕਰਦੇ।
ਇਹ ਥੱਲੇ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਜੀ,
ਕਿੰਨਾ ਕੁ ਪਿਆ ਜੂ?
ਮੰਨ ਲਓ ਤਿੰਨ ਚਾਰ ਕਿਲੋ ਦਾ ਹੋਰ ਵਧਣਾ ਚਾਹੀਦਾ ਜੀ।
ਗਿਆਰਾਂ ਬਾਰਾਂ ਕਿਲੋ ਬੌਲਾ, ਚੌਦਾਂ ਪਿਆ ਜੇ, ਪੰਦਰਾਂ ਪਿਆ ਜੇ, ਇੱਥੇ ਦੁੱਧ ਪਿਆ ਜੂ। ਹੁਣ ਜਿਹੜਾ ਤੁਸੀਂ ਚੋ ਲੈਣਾ, ਭਾਂਡੇ 'ਚ ਪਾ ਲੈਣਾ, ਮਿਣ ਲੈਣਾ, ਗਿਆਰਾਂ ਬਾਰਾਂ ਬੌਲਾ ਰੈਡੀ ਆ। ਯਾਰ ਸੀਵਨ ਤਾਂ ਅਗਲੇ ਨੇ ਚੰਗਾ ਲਵਾਇਆ ਸੀਗਾ, ਬੱਚਾ ਹੈ ਤਾਂ ਬਾਹਲਾ ਚੰਗਾ ਪਰ ਹੈਗਾ ਬੱਚਾ।
ਬੱਚਾ ਹੀ ਧੋਖਾ ਕਰ ਗਿਆ।
ਹਾਂ, ਜੇ ਕਿਤੇ ਬੱਚੀ ਹੁੰਦੀ, ਜੰਮਦਾ ਬੱਚਾ ਦਸ ਹਜ਼ਾਰ ਦਾ ਸੀ ਤੇ ਤਿਆਰ ਹੋਈ ਦੋ ਲੱਖ ਦੀ ਬੱਚੀ ਸੀ, ਪਰ ਬੱਚਾ ਸੀ ਸੌ ਪੂਰੀ।
ਠੰਡੀ ਸੀ।
ਕਿੰਨੇ ਦੀ ਸ਼ਰਮਾ?
ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ ਸ਼ਰਮਾ ਕਹਿੰਦਾ ਦੇ ਦਿਆਂਗੇ। ਦੋ ਨੰਬਰ ਗਿਆਰਾਂ ਕਿਲੋ ਵਾਂਗੂ ਬੌਲਾ ਤਿਆਰ ਆ, ਗਿਆਰਾਂ ਬਾਰਾਂ ਚੌਦਾਂ ਪੰਦਰਾਂ ਖੁੱਲਾ ਪਿਆ ਦੇਣਾ, ਤੁਹਾਡੀ ਸੇਵਾ ਹੀ ਹੋ ਸਕਦਾ ਵੱਧ ਪਿਆ ਜੇ। ਦੋ ਨੰਬਰ, ਤਿੰਨ ਨੰਬਰ
ਇਹ ਜੀ ਤੀਜੇ ਸੂਏ ਸੂਈ ਆ ਜੀ, ਇਹ ਕੱਲ ਸ਼ਾਮ ਨੂੰ ਚਾਰ ਵਜੇ ਸੂਈ, ਇਹਦੇ ਮਗਰ ਕੱਟੀ ਆ ਜੀ।
ਮਗਰ ਕੱਟੀ, ਮੇਲ ਫੀਮੇਲ ਕਫ ਕਟੜੀ,
ਇਹਦਾ ਹੀ ਆਪਾਂ ਬੱਚੇ ਨੂੰ ਪਿਆ ਕੇ ਜੀ ਚਾਰ ਤੋਂ ਉੱਪਰ ਬੌਲਾ ਕੱਢਿਆ ਜੀ ਡੰਗ ਦਾ।
ਕਿੰਨਾ ਕੁ ਪਿਆ ਜੂ?
ਦੋ ਚਵਾਈਆਂ ਹੋ ਗਈ, ਮੰਨ ਕੇ ਚੌਦਾਂ ਪੰਦਰਾਂ ਕਿਲੋ ਦਾ ਚਵਾਉਣਾ ਚਾਹੀਦਾ ਜੀ।
ਦੋ ਚਵਾਈਆਂ ਹੋ ਗਈਆਂ, ਚਾਰ ਕਿਲੋ ਤੋਂ ਉੱਪਰ ਕੱਢਿਆ ਬੌਲਾ,
ਬੱਚੇ ਨੂੰ ਪਿਆਇਆ ਜੀ, ਨਾਲੇ ਥੱਲੇ ਵੀ ਛੱਡਿਆ ਹਜੇ ਵਾ, ਕੋਈ ਸਾਫ ਨਹੀਂ।
ਨਾਲੇ ਬੱਚੇ ਨੂੰ ਵੀ ਪਿਆਇਆ, ਨਾਲੇ ਥੱਲੇ ਵੀ ਛੱਡਿਆ, ਖਾਲੀ ਨਹੀਂ ਕੀਤੀ, ਫੇਰ ਵੀ ਚਾਰ ਕਿਲੋ ਤੋਂ ਬਾਹਰ ਬੌਲਾ ਚੋਇਆ। ਦੋਵਾਂ ਚਵਾਈਆਂ, ਸੁਬਾਹ ਵੀ ਸ਼ਾਮ ਨੂੰ ਵੀ।
ਕਿੰਨਾ ਕੁ ਪਿਆ ਜੂ?
ਪੰਦਰਾਂ ਕਿਲੋ ਦਾ ਦੇਣਾ ਹੱਕ ਆ ਜੀ।
ਫੇਰ ਤਾਂ ਪੰਦਰਾਂ ਕਿਲੋ ਦੇਣਾ ਚਾਹੀਦਾ ਜੇ ਬੌਲਾ ਇੰਨਾ ਦਿੱਤਾ ਇਹਨੇ। ਕੁਛ ਬੌਲਾ ਬੱਚੇ ਨੇ ਵੀ ਚੁੰਘਿਆ, ਕੁਛ ਬੌਲਾ ਥੱਲੇ ਵੀ ਛੱਡਿਆ ਕਿਉਂਕਿ ਤਾਜੀ ਸੂਈ ਆ। ਤੇ ਚਾਰ ਕਿਲੋ ਤੋਂ ਬਾਹਰ ਬੌਲਾ ਬਾਈ ਕਹਿੰਦਾ ਆਪਾਂ ਚੋ ਲਿਆ, ਤੇ ਉਸ ਹਿਸਾਬ ਨਾਲ ਤਾਂ ਪੰਦਰਾਂ ਕਿਲੋ ਦੁੱਧ ਦੇਣਾ ਚਾਹੀਦਾ, ਤੇ ਬਾਈ ਵੀ ਪੰਦਰਾਂ ਹੀ ਕਹਿੰਦਾ, ਖੁੱਲਾ ਪਿਆ ਜੂ। ਤਾਜੀ ਸੂਈ ਸਵਾਈ ਮੱਝ, ਮਗਰ ਵੀ ਕੱਟੀ ਆ ਤੇ ਮੋਟੇ ਮੋਟੇ ਥਾਣ ਆ, ਕੋਈ ਫੋਟ ਨਹੀਂ ਛਾਂਗ ਨਹੀਂ। ਕਿੰਨੇ ਦੀ ਸ਼ਰਮਾ?
ਇਹਦਾ ਮੁੱਲ ਬਾਨਵੇਂ ਆ ਜੀ।
ਬਾਨਵੇਂ ਹਜ਼ਾਰ ਦੀ ਦੇ ਦੇਣੀ ਆ। ਤੇ ਜੇ ਕਿਤੇ ਕਰਮ ਵਾਲੀ ਦੁੱਧ ਪਿਆ ਦੇ ਪੰਦਰਾਂ ਕਿਲੋ, ਫੇਰ ਤਾਂ ਯਾਰ ਬਾਨਵੇਂ ਹਜ਼ਾਰ ਜਾਇਜ਼ ਹੀ ਮੁੱਲ ਹੈ, ਡੇਢ ਲੱਖ ਦੀ ਦਿੰਦਾ ਅਗਲਾ। ਪਰ ਸ਼ਰਮੇ ਦੇ ਮੁੱਲ ਜਾਇਜ਼ ਹੀ ਹੁੰਦੇ ਆ, ਵਹਿੜਾਂ ਦੇ ਵੀ ਜਾਇਜ਼ ਹੀ ਆ। ਹੁਣ ਦਸ ਕਿਲੋ ਦੁੱਧ ਕਿਹਨੇ ਬਾਈ ਹਜ਼ਾਰ ਦੀ ਦੇਣੀ ਆ? ਹਰੇਕ ਨੇ ਤੀਹ ਪੈਂਤੀ ਹਜ਼ਾਰ ਦੀ ਦੇਣੀ ਸੀ। ਆਹ ਛਿਆਲੀ ਹਜ਼ਾਰ ਦੀ। ਚਾਰ ਨੰਬਰ ਸ਼ਰਮਾ ਜੀ,
ਇਹ ਜੀ ਦੂਜੇ ਸੂਏ ਵਹਿੜ ਸੂਣੀ ਹੈ ਜੀ, ਤਿੰਨ ਤਰੀਕ ਨੂੰ ਉਹਨੂੰ ਨੌਵਾਂ ਮਹੀਨਾ ਲੱਗ ਜਾਣਾ ਜੀ।
ਤਿੰਨ ਨੂੰ ਨੌਵਾਂ ਲੱਗ ਜਾਣਾ।
ਹਾਂਜੀ, ਤੇ ਮੰਨ ਕੇ ਲਓ ਪਹਿਲਾਂ ਨੇ ਯਾਨੀ ਕਿ ਪੱਚੀ ਤੋਂ ਛੱਬੀ ਲੀਟਰ ਦੁੱਧ ਚਵਾਇਆ ਜੀ।
ਠੀਕ ਆ।
ਬਾਕੀ ਦੀ ਵੱਡੀ ਦੇ ਲਓ, ਛੇ ਫੁੱਟ ਕੱਦ ਆ ਮੇਰਾ ਤੇ ਨਾਲ ਖੜੀ ਦੇ ਲਓ।
ਰੇਲ ਗੱਡੀ ਦੇ ਡੱਬੇ ਜਿੱਡੀ ਆ, ਫੁੱਲ ਵੱਡੀ ਵਹਿੜ।
ਹਾਂਜੀ, ਖੋਲ ਲੈਂਦੇ ਆਪਾਂ ਵੈਸੇ, ਭੱਜਦੀ ਬਹੁਤ ਆ।
ਬਾਈ ਕਹਿੰਦਾ ਭੱਜਦੀ ਐ, ਖੋਲ ਕੇ ਉਹਦਾ ਚਲੋ ਵਿਖਾ ਦਿੰਨੇ ਆ। ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਸੋਹਣਾ ਬੋਡੀ ਸਟਰਕਚਰ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਰੇਲ ਗੱਡੀ ਦੇ ਡੱਬੇ ਜਿੱਡੀ ਵਾਕਿਆ ਹੀ ਓਡੀ ਵਹਿੜ ਆ। ਦੁੱਧ ਦਿੱਤਾ ਇਹਨੇ ਪਹਿਲਾਂ ਨੇ ਪੱਚੀ ਤੋਂ ਛੱਬੀ ਕਿਲੋ।
ਪੱਚੀ ਤੋਂ ਛੱਬੀ ਕਿਲੋ ਚੋਇਆ ਜੀ। ਆਪਣਾ ਲਿਹਾਜੀ ਉਹਨਾਂ ਦੇ ਘਰੇ ਮਾਲਕਾਂ ਦੇ ਚੋ ਕੇ ਆਉਂਦਾ ਹੁੰਦਾ ਸੀਗਾ ਜੀ।
ਠੀਕ ਆ,
ਆਪਣੀ ਗੁਆਂਢ ਪਿੰਡੋਂ ਹੀ ਲਈ ਆ, ਬਾਹਲੀ ਦੂਰੋਂ ਨਹੀਂ ਲਈ।
ਗਵਾਂਢ ਪਿੰਡੋਂ ਹੀ ਲਈ ਬਾਈ ਕਹਿੰਦਾ, ਬਾਹਲੀ ਦੂਰੋਂ ਨਹੀਂ ਲਈ, ਚਾਰ ਹੀ ਥਾਣ। ਅੱਜ ਹੈਗੀ ਤਰੀਕ ਛੱਬੀ ਤੇ ਚਾਰ ਕੁ ਦਿਨ ਆਹ ਲਾ ਲਓ, ਤੇ ਤਿੰਨ ਤਰੀਕ ਨੂੰ ਇਹਨੂੰ ਨੌਵਾਂ ਮਹੀਨਾ ਲੱਗ ਜਾਣਾ, ਯਾਨੀ ਕਿ ਇੱਕ ਮਹੀਨਾ ਸੱਤਾਂ ਅੱਠਾਂ ਦਿਨਾਂ ਦੀ ਕੱਚੀ ਹੈ, ਤੇ ਸੱਤ ਅੱਠ ਦਿਨ ਅਗਲਾ ਦੱਬ ਕੇ ਸੇਵਾ ਕਰ ਲੇ ਕਿਤੇ।
ਹਾਂਜੀ, ਬਾਕੀ ਝੋਲ ਬਹੁਤ ਹੀ ਬਣਨ ਬਹੁਤ, ਯਾਨੀ ਕਿ ਚਵਾਊ ਵੀ ਦੁੱਧ ਤਾਂ ਇੰਨਾ ਖੁੱਲਾ ਚਵਾ ਦੇਣਾ।
ਹਾਂ ਹੂੰ ਤੇ ਇੱਕ ਤਾਂ ਰੁੱਤ ਵਧੀਆ ਜਸੂੰਦੀ ਆ, ਇੱਕ ਕਿਤੇ ਦੋ ਕੁ ਗੱਟੇ ਨੂੰ ਫੀਡ ਦੇ ਪੈ ਜਾਣ, ਵਜਨ ਪਹਿਲਾਂ ਵੀ ਚੰਗਾ, ਹੋਰ ਵਜਨ ਕਰ ਜੂਗੀ ਤੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਕਿੰਨੇ ਦੀ ਸ਼ਰਮਾ
ਇਹ ਬਈ ਹੁਣ ਦੀ ਤਰੀਕ 'ਚ ਆਪਾਂ ਸੱਤਰ ਦੀ ਦੇ ਦਾਂਗੇ।
ਤਿਆਰ ਹੋਈ?
ਤਿਆਰ ਵੀ ਤਾਂ ਲੱਖੋਂ ਬਾਹਰ ਦੀ ਹੈਗੀ ਹੈ।
ਹੂੰ ਅੱਜ ਬਾਈ ਕਹਿੰਦਾ ਸੱਤਰ ਦੀ ਦੇ ਦਿਆਂਗੇ। ਚਿੱਟੇ ਰੰਗ ਦੀ ਵਹਿੜ, ਫੇਸ ਤੇ ਕਹਿੰਦਾ ਵੱਡੇ ਵੱਡੇ ਕਾਲੇ ਡੱਬ ਜੇ ਆ ਤੇ ਜਾਂ ਇੱਕ ਉਹ ਢੂਈ ਤੇ ਆ।
ਬਾਕੀ ਇਹਦੇ ਨਹੀਂ ਦੰਦੀ ਜੀ ਇਹ ਛਿੱਗੀ ਹੋਊਗੀ, ਇਹਨੇ ਦੰਦ ਪਟਾਉਣੇ ਨੇ, ਧੱਕਾ ਬੜਾ ਕਰਦੀ ਆ।
ਛੇ ਦੰਦ ਛਿੱਗੀ ਵਹਿੜ, ਦੂਜਾ ਸੂਆ, ਫੁੱਲ ਵੱਡੀ, ਇੱਕ ਮਹੀਨਾ ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ, ਤੇ ਇੱਕ ਮਹੀਨਾ ਸੱਤਾਂ ਅੱਠਾਂ ਦਿਨਾਂ 'ਚ ਦੋ ਗੱਟੇ ਨੇ ਫੀਡ ਦੇ ਵਧੀਆ ਖਾ ਜਾਣੇ ਆ। ਟ੍ਰਾਂਜੈਕਸ਼ਨ ਦੇ ਜਿਹੜਾ ਦੋ ਹਜ਼ਾਰ ਬਾਈ ਸੌ ਦਾ ਗੱਟਾ ਆਉਂਦਾ, ਤੇ ਦੋ ਗੱਟੇ ਇਹਨੂੰ ਫੀਡ ਦੇ ਪੈ ਜਾਣ, ਨਾਲੇ ਤਾਂ ਵਜਨ ਹੋਰ ਕਰ ਜੂਗੀ, ਤੇ ਜਿੱਦਣ ਤਿਆਰ ਹੋ ਜਾਂਦੀ ਲੈਟ ਕੇ ਸੂ, ਪੋਲੇ ਜਿਹੇ ਹੱਥ ਨਾਲ ਲੱਖੋਂ ਬਾਹਰ ਵਿਕ ਜਾਣਾ ਵੱਛੀ ਨੇ, ਜੇ ਕਿਸੇ ਨੇ ਤਿਆਰ ਕਰਕੇ ਵੀ ਵੇਚਣੀ ਹੋਈ। ਬਿਲਕੁਲ ਜਾਇਜ਼ ਭਾਅ ਦੇ ਚਾਰ ਜਾਨਵਰ, ਦੋ ਸੂਈਆਂ ਸਵਾਈਆਂ ਵਹਿੜਾਂ, ਇੱਕ ਤਾਜੀ ਸੂਈ ਮੱਝ ਮਗਰ ਕੱਟੀ ਹੈ ਗੱਭਣ ਵਹਿੜ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।